ਦੁਨੀਆ ਤਰੱਕੀ ਕਰ ਗਈ ਹੈ, ਉੱਥੇ ਪੰਜਾਬੀ ਮੀਡੀਏ ਨੇ ਵੀ ਤਰੱਕੀ ਦੀ ਸਿਖਰ ਛੂਹ ਲਈ ਹੈ। ਉਹ ਇੱਕ ਵੇਲਾ ਸੀ ਜਦੋਂ ਖਬਰਾਂ ਭੇਜਣ ਦਾ ਜ਼ਰੀਆ ਰੋਡਵੇਜ਼ ਦੀਆਂ ਬੱਸਾਂ ਹੋਇਆ ਕਰਦੀਆਂ ਸਨ। ਅੱਜ ਭੇਜੀ ਹੋਈ ਖਬਰ ਤਿੰਨ ਦਿਨਾਂ ਬਾਅਦ ਛਪਦੀ ਸੀ, ਪਰ ਹੁਣ ਆਧੁਨਿਕ ਜ਼ਮਾਨੇ ਵਿੱਚ ਇੱਕ ਸਕਿੰਟ, ਇੱਕ ਛਿਣ ਵਿੱਚ ਖਬਰ ਅਖਬਾਰ ਦੇ ਦਫ਼ਤਰ ਵਿੱਚ ਪੁੱਜ ਜਾਂਦੀ ਹੈ। ਖਬਰ ਤਾਂ ਕੀ, ਜੇ ਕਿਸੇ ਨੇ ਵੀਡੀਓ ਵੀ ਕਿਸੇ ਆਪਣੇ ਚੈਨਲ ਦੇ ਦਫ਼ਤਰ ਨੂੰ ਭੇਜਣੀ ਹੈ, ਉਹ ਵੀ ਬੜੀ ਸੁਖਾਲੀ ਹੋ ਗਈ ਹੈ, ਕੁਝ ਪਲਾਂ 'ਚ ਹੀ ਉਹ ਪੁੱਜ ਜਾਂਦੀ ਹੈ। ਜਿੱਥੇ ਪੱਤਰਕਾਰੀ ਔਖੇ ਸਮਿਆਂ 'ਚ, ਪੁਰਾਣੇ ਜ਼ਮਾਨੇ 'ਚ ਸਕਸੈਸ, ਸਫਲ, ਕਾਮਯਾਬ ਅਤੇ ਲੋਕ ਹਿੱਤ ਦੀ ਪੱਤਰਕਾਰੀ ਬਣ ਕੇ ਕੰਮ ਕਰਦੀ ਸੀ, ਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ, ਆਰਥਿਕਤਾ ਮਾੜੀ ਹੋਣ ਦੇ ਬਾਵਜੂਦ, ਪਰ ਅੱਜ ਪੱਤਰਕਾਰੀ ਅਮੀਰ ਅਤੇ ਆਧੁਨਿਕ ਹੋ ਕੇ ਸਹੀ ਰਸਤਿਆਂ ਤੋਂ ਨਿਵਾਣ ਵੱਲ ਨੂੰ ਤੁਰ ਪਈ ਹੈ। ਪੰਜਾਬੀ ਪੱਤਰਕਾਰੀ ਵਿੱਚ ਬਹੁਤੇ ਲੋਕ ਅੱਜ ਕੱਲ੍ਹ ਆਪਣੀ ਗੱਡੀ 'ਤੇ ਪ੍ਰੈਸ ਲਿਖਣ ਦੀ ਲਾਲਸਾ ਨਾਲ ਸ਼ਾਮਲ ਨੇ, ਕਿਉਂਕਿ ਅਖਬਾਰਾਂ ਪੱਤਰਕਾਰ ਨੂੰ ਅਥਾਰਟੀ ਲੈਟਰ ਦੇਣ ਲਈ ਇੱਕ ਮੋਟੀ ਰਕਮ ਸਿਕਿਉਰਿਟੀ ਦੇ ਰੂਪ ਵਿੱਚ ਲੈਣ ਦੀ ਰਵਾਇਤ ਸ਼ੁਰੂ ਕਰ ਚੁੱਕੀਆਂ ਨੇ। ਕੁਝ ਅਖਬਾਰਾਂ ਨੂੰ ਪੱਤਰਕਾਰਾਂ ਤੋਂ ਖਬਰਾਂ ਦੀ ਲੋੜ ਨਹੀਂ ਰਹੀ, ਸਿਰਫ ਉਹਨਾਂ ਨੇ ਪੱਤਰਕਾਰਾਂ ਨੂੰ ਅਥਾਰਟੀ ਇਸ਼ਤਿਹਾਰ ਪ੍ਰਾਪਤ ਕਰਨ ਲਈ ਹੀ ਦਿੱਤੀ ਹੈ। ਉਹ ਖਬਰਾਂ ਲਿਖਣ ਲਈ ਬੇਫਿਕਰ ਹਨ, ਇਸ਼ਤਿਹਾਰ ਇਕੱਠਾ ਕਰਨ ਲਈ ਫਿਕਰਮੰਦ ਹਨ। ਜਾਂ ਬਹੁਤ ਸਾਰੇ ਕਾਰੋਬਾਰੀ ਲੋਕ ਜਿਨ੍ਹਾਂ ਨੇ ਪ੍ਰੈਸ ਦੀ ਟੌਰ, ਪੱਤਰਕਾਰਾਂ ਦੀ ਟੌਰ ਅਤੇ ਪਰਸਨੈਲਿਟੀ ਨੂੰ ਦੇਖ ਕੇ ਆਪਣੇ ਹੋਰ ਵੱਡੇ ਵਪਾਰਾਂ ਦੇ ਨਾਲ ਨਾਲ ਆਪਣੀਆਂ ਕਾਰਾਂ 'ਤੇ ਪ੍ਰੈਸ ਲਿਖਣ ਦੀ ਲਾਲਸਾ ਨਾਲ ਹੀ ਪੱਤਰਕਾਰੀ 'ਚ ਪ੍ਰਵੇਸ਼ ਕੀਤਾ ਹੈ। ਜਾਂ ਕੁਝ ਲੋਕ ਅਜਿਹੇ ਵੀ ਮਿਲੇ ਹਨ ਜਿਨ੍ਹਾਂ ਨੇ ਖਬਰਾਂ ਲਿਖਣ ਲਈ ਅੱਗੇ ਇੱਕ ਛੋਟੇ ਲੇਖਕ ਜਾਂ ਪੁਰਾਣੇ ਪੱਤਰਕਾਰਾਂ ਨੂੰ ਹੀ ਹਾਇਰ ਕੀਤਾ ਹੋਇਆ ਹੈ ਕਿ ਉਹ ਉਹਨਾਂ ਦੀਆਂ ਖਬਰਾਂ ਬਣਾ ਕੇ ਰੋਜ਼ਾਨਾ ਅਖਬਾਰਾਂ ਨੂੰ ਭੇਜਦੇ ਹਨ। ਨਾਮ ਅਤੇ ਸ਼ੋਹਰਤ ਕੋਈ ਹੋਰ ਬੰਦਾ ਖੱਟ ਰਿਹਾ ਹੈ। ਇਸ ਤਰ੍ਹਾਂ ਹੀ ਪੱਤਰਕਾਰਾਂ ਨੂੰ ਕੋਈ ਅਖਬਾਰਾਂ ਵੱਲੋਂ ਜਾਂ ਕਿਸੇ ਚੰਗੇ ਟੀ ਵੀ ਚੈਨਲਾਂ ਵੱਲੋਂ ਵੀ ਕੋਈ ਇਵਜ਼ ਬਹੁਤ ਚੰਗਾ ਨਹੀਂ ਮਿਲ ਰਿਹਾ, ਜਿਸ ਨਾਲ ਉਹ ਆਪਣਾ ਇਹ ਕੰਮ ਰੁਜ਼ਗਾਰ ਦੇ ਰੂਪ ਵਿੱਚ ਲੈ ਸਕਣ। ਇਹ ਬਹੁਤ ਜ਼ਿਆਦਾ ਲੋਕਾਂ ਦੇ ਅੰਦਰ ਤਾਂ ਸ਼ੋਹਰਤ ਦੇ ਕੀੜੇ ਕਰਕੇ ਹੀ ਦਿਨ ਬ ਦਿਨ ਵੱਡਾ ਹੋ ਰਿਹਾ ਹੈ, ਜਾਂ ਕਈ ਲੋਕਾਂ ਨੇ ਸ਼ੋਹਰਤ ਦੀ ਪ੍ਰਾਪਤੀ ਲਈ ਹੀ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਵੀ ਇਸ ਵਹਿਣ ਵਿੱਚ ਵਹਾ ਦਿੱਤਾ ਹੈ। ਉਹ ਸ਼ੋਹਰਤ ਖੱਟਦੇ ਖੱਟਦੇ ਆਪਣੀ ਜ਼ਿੰਦਗੀ ਦੀਆਂ ਬਹੁਤ ਅਮੁੱਲੀਆਂ ਚੀਜ਼ਾਂ ਗਵਾ ਚੁੱਕੇ ਹਨ। ਅਜਿਹੀਆਂ ਮੇਰੇ ਕੋਲ ਕਈ ਦਲੀਲਾਂ ਹਨ, ਬੜੇ ਵੱਡੇ ਵੱਡੇ ਨਾਂ ਹਨ। ਨਾਵਾਂ ਦਾ ਜ਼ਿਕਰ ਕਰਦਿਆਂ ਮੈਨੂੰ ਆਪਣੇ ਆਪ 'ਚ ਸ਼ੋਭਾ ਨਹੀਂ ਦਿੰਦਾ, ਪਰ ਮੇਰੇ ਜ਼ਿਹਨ 'ਚ, ਮੇਰੀਆਂ ਅੱਖਾਂ ਅੱਗੇ ਇਸ ਤਰ੍ਹਾਂ ਤਬਾਹ ਹੋਏ ਲੋਕਾਂ ਦੀਆਂ ਬੜੀਆਂ ਵੱਡੀਆਂ ਖਬਰਾਂ ਨੇ।
ਉਹ ਪੱਤਰਕਾਰ ਜਿਨ੍ਹਾਂ ਨੇ ਦਫ਼ਤਰਾਂ ਲਈ, ਅਖਬਾਰਾਂ ਲਈ ਸਾਰੀ ਉਮਰ ਪੈਰੀਂ ਜੁੱਤੀ ਨਹੀਂ ਪਾਈ, ਨੰਗੇ ਪੈਰ ਭੱਜਦੇ ਰਹੇ, ਮੌਤ ਉਪਰੰਤ ਉਹਨਾਂ ਦੀ ਉਹਨਾਂ ਦੇ ਭੋਗ ਦਾ ਇਸ਼ਤਿਹਾਰ ਵੀ ਮੁਫਤ ਨਾ ਲੱਗੇ ਹੋਣ ਬਾਰੇ ਮੈਂ ਖਬਰਾਂ ਸੁਣੀਆਂ ਹਨ। ਇਹ ਪੱਤਰਕਾਰੀ ਕਿਹੜੀ ਕੰਡਿਆਂ ਦੀ ਸੇਜ ਹੈ? ਜਿਹੜੇ ਸਹੀ ਪੱਤਰਕਾਰ ਨੇ, ਉਹ ਵੀ ਸਿਰ 'ਤੇ ਡਰ ਅਤੇ ਦਹਿਸ਼ਤ ਲੈ ਕੇ ਚੱਲਦੇ ਨੇ। ਅੱਜ ਕੱਲ੍ਹ ਹਾਲਾਤ ਇੰਨੇ ਖਰਾਬ ਨੇ ਕਿ ਪਹਾੜੇ ਦੇ ਟੱਟੂ ਕਿਸੇ ਦੇ ਖਿਲਾਫ ਲਿਖਣ ਵਾਲੇ ਬੰਦੇ 'ਤੇ ਹਮਲਾ, ਕੁੱਟਮਾਰ, ਇਹ ਸਭ ਆਮ ਗੱਲਾਂ ਬਣ ਗਈਆਂ ਨੇ। ਰਾਜਨੀਤੀ ਦੇ ਵਿੱਚ ਸੱਤਾ 'ਚ ਰਹਿਣ ਤੋਂ ਬਾਅਦ ਜਾਂ ਸੱਤਾ ਦੇ ਮੁਕਾਬਲੇ ਲਈ ਮੈਦਾਨ 'ਚ ਡਟੇ ਹੋਏ ਲੋਕਾਂ ਕੋਲੇ ਗੈਂਗਸਟਰ ਟਾਈਪ ਨੌਜਵਾਨਾਂ ਦੀਆਂ ਹੇੜਾਂ ਨੇ, ਟੀਮਾਂ ਨੇ। ਉਹ ਟੀਮਾਂ ਨੂੰ ਅਫੀਸ਼ੀਅਲੀ ਤੌਰ 'ਤੇ ਜਨਤਕ ਕਰਨਾ ਸਾਡੇ ਵੱਸ ਦੀ ਗੱਲ ਵੀ ਨਹੀਂ, ਤਾਂ ਉਹ ਲੋਕ ਵੀ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ ਹੋਣਗੇ। ਪਰ ਮੈਂ ਬਹੁਤ ਥਾਵਾਂ 'ਤੇ ਚੰਗੀ ਪੱਤਰਕਾਰੀ ਕਰਨ ਵਾਲੇ ਲੋਕਾਂ 'ਤੇ ਹਮਲੇ ਹੁੰਦੇ, ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਹੋਏ ਅਜਿਹੇ ਲੋਕ ਮਿਲੇ ਹਨ ਅਤੇ ਖਬਰਾਂ ਵੀ ਅਕਸਰ ਛਪਦੀਆਂ ਹਨ। ਸਹੀ ਪੱਤਰਕਾਰੀ ਅੱਜ ਦੇ ਜ਼ਮਾਨੇ ਵਿੱਚ, ਅੱਜ ਦੇ ਹਾਲਾਤ ਵਿੱਚ ਆਪਣੀ ਜ਼ਿੰਦਗੀ ਬਚਾਉਣ ਲਈ ਚਾਰਾਜੋਈ ਕਰ ਰਹੀ ਹੈ। ਸੱਚ ਬੋਲਣਾ ਬੜਾ ਵੱਡਾ ਗੁਨਾਹ ਬਣ ਗਿਆ। ਛਤਰਪਤੀ ਸਾਡੇ ਕੋਲ ਇੱਕ ਬੜੀ ਵੱਡੀ ਐਗਜ਼ੈਂਪਲ ਆ। ਸੱਚ ਬੋਲਣ ਤੋਂ ਬਾਅਦ ਸਿਰ ਦੇਣਾ ਪਿਆ ਉਸ ਨੂੰ। ਉਸਦੇ ਪਰਿਵਾਰ ਦੀ ਹਾਲਤ ਕੌਣ ਪੁੱਛ ਰਿਹਾ ਹੈ, ਕਿਸ ਨੇ ਉਹਦੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਈ ਹੈ? ਇਹ ਸਭ ਗੱਲਾਂ ਆਪਣੇ ਆਪ 'ਚ ਭੇਦ ਹਨ। ਅਸੀਂ ਅੱਜ ਪੱਤਰਕਾਰੀ ਦੇ ਨਿਵਾਣ ਵੱਲ ਤੁਰਨ ਨੂੰ ਲੈ ਕੇ ਛੋਟੀ ਜਿਹੀ ਚਿੰਤਾ ਕਰਦਿਆਂ ਹੋਇਆਂ ਕੁਝ ਚੰਗੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੀ ਇੱਕ ਕੋਸ਼ਿਸ਼ ਆਰੰਭ ਕੀਤੀ ਹੈ। ਕੁਝ ਦਿਨ ਪਹਿਲਾਂ ਅਸੀਂ ਇੱਕ ਸੀਨੀਅਰ ਪੱਤਰਕਾਰ ਨਾਲ ਇਸ ਵਿਸ਼ੇ 'ਤੇ ਗੱਲਬਾਤ ਕੀਤੀ ਸੀ, ਜਿਹੜੀ ਲੋਕਾਂ ਵੱਲੋਂ ਕਾਫੀ ਸਰਾਹੀ ਗਈ ਹੈ, ਜਿਸ ਦੀ ਸ਼ਲਾਘਾ ਹੋਈ ਹੈ। ਅੱਜ ਮੈਂ ਇੱਕ ਅਜਿਹਾ ਪੱਤਰਕਾਰ ਤੁਹਾਡੇ ਰੂਬਰੂ ਕਰ ਰਿਹਾ ਹਾਂ ਜਿਸ ਨੇ ਪੱਤਰਕਾਰੀ ਦੇ ਵਿੱਚ ਆਪਣੀ ਆਪਣੀ ਸੋਚ, ਆਪਣੀ ਵਿਚਾਰਧਾਰਾ ਨੂੰ ਸੁਆਰਥਾਂ ਦੇ ਵਹਿਣ ਵਿੱਚ ਨਹੀਂ ਵਹਿਣ ਦਿੱਤਾ, ਸਗੋਂ ਉਹ ਹਿੱਕ ਡਾਹ ਕੇ ਖੜ੍ਹ ਗਿਆ। ਉਸ ਨੇ ਸ਼ੋਹਰਤ ਵਾਲੀ ਚੋਟੀ ਟੀਸੀ ਨੂੰ ਠੁੱਡੇ ਮਾਰ ਕੇ ਠੁਕਰਾ ਦਿੱਤਾ। ਪੰਜਾਬੀ ਪੱਤਰਕਾਰੀ ਵਿੱਚ ਉਸ ਦੀ ਆਮਦ ਵੀ ਸਾਡੇ ਲਈ ਬੜੀ ਸ਼ਾਨ ਵਾਲੀ ਗੱਲ ਸੀ। ਉਹਨਾਂ ਨੂੰ ਕੰਮ ਕਰਦਿਆਂ ਵੇਖਿਆ ਤਾਂ ਉਹ ਵੀ ਯਾਦ ਹੈ, ਸਾਡੇ ਚੇਤਿਆਂ 'ਚ ਵਸਿਆ ਪਿਆ। ਉਸ ਤੋਂ ਬਾਅਦ ਜਦੋਂ ਉਹ ਰਾਠਾਂ ਦੇ ਠੁੱਡਿਆਂ ਅੱਗੇ ਵੀ ਹਿੱਕ ਡਾਹ ਕੇ ਖਲੋ ਗਏ, ਤਾਂ ਉਹਨਾਂ ਨੇ ਆਪਣੇ ਆਪ ਨੂੰ ਸਮਝੌਤਾਵਾਦੀ ਨਹੀਂ ਬਣਾਇਆ, ਲੋਕ ਹਿੱਤ 'ਚ ਕਾਇਮ ਰੱਖਿਆ। ਬਹੁਤ ਸੋਹਣਾ ਲਿਖਣ ਵਾਲੇ ਹੈ, ਜਿਨ੍ਹਾਂ ਨੂੰ ਖਬਰ ਦੀ ਬੜੀ ਸਮਝ ਹੈ। ਅੱਜ ਸਾਡੇ ਨਾਲ ਇੱਕ ਟੈਲੀਫੋਨ ਕਾਲ ਰਾਹੀਂ ਜੁੜ ਰਹੇ ਨੇ ਸੁਖਦੀਪ ਸਿੰਘ ਸਿੱਧੂ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਪੱਤਰਕਾਰੀ ਦੇ ਨਿਵਾਣ ਵੱਲ ਤੁਰਨ ਦੀ, ਕਿ ਕਿਉਂ ਪੰਜਾਬੀ ਪੱਤਰਕਾਰੀ ਦਾ ਵਹਿਣ ਨਿਵਾਣ ਵੱਲ ਵਹਿ ਤੁਰਿਆ ਹੈ, ਯੋਗ, ਸਹੀ ਅਤੇ ਕਾਬਲ ਪੱਤਰਕਾਰਾਂ ਦੀ ਘਾਟ ਕਿਉਂ ਸਾਡੇ ਸਮਾਜ ਵਿੱਚ ਪੈ ਗਈ ਹੈ।
ਅੱਛੀ ਗੱਲ ਹੋਏਗੀ। ਸਾਡੇ ਨਾਲ ਜੁੜ ਚੁੱਕੇ ਨੇ ਸੁਖਦੀਪ ਸਿੰਘ ਸਿੱਧੂ।
ਸਿੱਧੂ ਸਾਹਿਬ, ਪੰਜਾਬੀ ਪੱਤਰਕਾਰੀ ਲੋਕਤੰਤਰਤਾ ਦਾ ਚੌਥਾ ਥੰਮ੍ਹ ਹੈ ਹੁਣ, ਪਰ ਹੁਣ ਪੰਜਾਬੀ ਪੱਤਰਕਾਰੀ ਕਿੱਧਰ ਨੂੰ ਜਾ ਰਹੀ ਹੈ?
ਜੀ।
ਕੀ ਤੁਸੀਂ ਹੁਣ ਦੀ ਪੱਤਰਕਾਰੀ ਤੋਂ ਸੰਤੁਸ਼ਟ ਹੋ? ਕੰਮ ਠੀਕ ਕੀਤਾ ਜਾ ਰਿਹਾ ਹੈ?
ਮਾਨ ਸਾਹਿਬ, ਦੇਖੋ, ਪੰਜਾਬੀ ਪੱਤਰਕਾਰੀ ਨੇ ਬਹੁਤ ਲੰਬਾ ਸਫ਼ਰ ਤੈਅ ਕੀਤਾ ਤੇ ਬੜੇ ਮੁਸ਼ਕਲ ਪੜਾਵਾਂ ਦੇ ਵਿੱਚੋਂ ਨਿਕਲ ਕੇ, ਮੁਸ਼ਕਲ ਪੜਾਵਾਂ ਦੀ ਮੈਂ ਗੱਲ ਕਰਦਾ ਕਿ ਜਦੋਂ ਛਪਾਈ ਦੀਆਂ ਤਕਨੀਕਾਂ ਨਹੀਂ ਸੀ ਵਿਕਸਿਤ ਬਹੁਤੀਆਂ ਤੇ ਪੱਤਰਕਾਰੀ ਵੀ ਬੜੀ ਉਦੇਸ਼ਾਤਮਕ ਸੀ ਤੇ ਲਹਿਰਾਂ ਨਾਲ ਜੁੜੀ ਸੀਗੀ।
ਹੂੰ ਜੀ ਜੀ।
ਉਸ ਵੇਲੇ ਬੜੇ ਸੀਮਿਤ ਵਸੀਲਿਆਂ ਚੋਂ ਪੱਤਰਕਾਰੀ ਜਾਂ ਪੰਜਾਬੀ ਪੱਤਰਕਾਰੀ ਕਹਿ ਲਈਏ ਨਿਕਲ ਕੇ ਤੇ ਇੱਕ ਵੱਡੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ ਤੇ ਚੁੱਕ ਕੇ ਤੇ ਅੱਜ ਦੇ ਦੌਰ 'ਤੇ ਪਹੁੰਚੀ ਆ।
ਹੂੰ ਜੀ।
ਜਿਹੜੀ ਤੁਸੀਂ ਗੱਲ ਕੀਤੀ ਆ ਕਿ ਲੋਕਤੰਤਰ ਦਾ ਚੌਥਾ ਥੰਮ੍ਹ ਆ, ਬਿਲਕੁਲ ਇਹ ਇਸ ਤਰ੍ਹਾਂ ਹੀ ਕਿਹਾ ਜਾਂਦਾ, ਫੋਰਥ ਪਿਲਰ ਆਫ ਡੈਮੋਕ੍ਰੇਸੀ।
ਹੂੰ
ਚੌਥਾ ਥੰਮ੍ਹ ਜਿਹੜਾ ਉਹ ਇਸ ਕਰਕੇ ਕਿਹਾ ਜਾਂਦਾ ਕਿ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ ਪੱਤਰਕਾਰ ਦੇ, ਪੱਤਰਕਾਰਾਂ ਦੇ ਸਿਰਾਂ ਦੇ ਉੱਤੇ, ਪੱਤਰਕਾਰੀ ਦੇ ਉੱਤੇ, ਕਿ ਜਿਹੜੇ ਤਿੰਨ ਥੰਮ੍ਹ ਨੇ, ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ, ਉਹਨੂੰ ਉਹਦੇ ਨਾਲ ਉਹਨੂੰ ਵਾਚਡੌਗ ਬਣ ਕੇ, ਚੌਂਕੀਦਾਰ ਬਣ ਕੇ ਚੱਲਣਾ।
ਹੂੰ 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 ਹੂੰ
ਉੱਥੋਂ ਚੱਲੀ ਆ ਗੱਲ ਸਾਰੀ, ਤਾਂ ਹੀ ਏਡੀ ਵੱਡੀ ਇੱਕ ਵੱਡਾ ਇੱਕ ਸਤਿਕਾਰਯੋਗ ਰੁਤਬਾ ਜਿਹੜਾ ਦਿੱਤਾ ਜਾਂਦਾ ਪੱਤਰਕਾਰੀ ਨੂੰ ਕਿ ਚੌਥਾ ਥੰਮ੍ਹ ਆ, ਉੱਥੋਂ ਚੱਲੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਪਰ ਅੱਜ ਦੇ ਦੌਰ ਦੇ ਵਿੱਚ ਜਿਹੜੀ ਪੱਤਰਕਾਰੀ ਆ, ਭਾਵੇਂ ਤਕਨੀਕਾਂ ਬੜੀਆਂ ਵਿਕਸਿਤ ਹੋ ਗਈਆਂ ਨੇ, ਬਹੁਤ ਕੁਝ ਨਵਾਂ ਆ ਗਿਆ ਆ, ਤਕਨੀਕ ਦੇ ਘੋੜੇ ਤੇ ਸਵਾਰ ਹੋ ਕੇ ਪੱਤਰਕਾਰੀ ਦਿਨੋਂ ਦਿਨ ਨਵੀਆਂ ਪਲਾਂਘਾਂ ਪੁੱਟ ਰਹੀ ਹੈ, ਨਵੇਂ ਮੀਲ ਪੱਥਰ ਜਿਹੜੇ ਉਹ ਸਰ ਕਰ ਰਹੀ ਆ।
ਹੂੰ ਹੂੰ ਹੂੰ
ਪਰ ਇਹਦੇ ਵਿੱਚ ਜਿਹੜੀ ਵੱਡੀ ਘਾਟ ਮਹਿਸੂਸ ਹੁੰਦੀ ਆ, ਜੇ ਮੇਰੀ ਮੈਂ ਆਪਣੀ ਜ਼ਾਤ ਦੀ ਗੱਲ ਕਰਦਾ, ਤੇ ਉਹ ਇਹ ਆ ਕਿ ਜ਼ਿੰਮੇਵਾਰੀ ਵਾਲਾ ਪੱਖ ਜਿਹੜਾ ਉਦੇਸ਼ਾਤਮਕ ਤੇ ਹੈਗਾ ਹੀ ਆ, ਉਦੇਸ਼ਾਤਮਕ ਪੋਜ਼ਿਟਿਵ ਨਹੀਂ ਤੇ ਨੈਗੇਟਿਵ ਹੋਊਗਾ।
ਜੀ।
ਜਿਵੇਂ ਆਪਾਂ ਗੋਦੀ ਮੀਡੀਆ ਦੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਉਦੇਸ਼ ਹੀ ਇਹ ਹੈ ਕਿ ਸਥਾਪਤੀ ਨੂੰ, ਸੱਤਾ ਨੂੰ ਤੇ ਖਾਸ ਕਰਕੇ ਮੋਦੀ ਸਰਕਾਰ ਨੂੰ ਕਾਇਮ ਰੱਖਣਾ, ਉਹਦੀ ਜ਼ਿੰਦਗੀ ਲੰਬੀ ਕਰਨੀ, ਇਹ ਇਹ ਉਹਨਾਂ ਦਾ ਉਦੇਸ਼ ਹੈਗਾ ਅਜੇ ਵੀ।
ਹੂੰ ਹੂੰ ਹੂੰ
ਪਰ ਜਿਹੜਾ ਲੋਕ ਲੋਕ ਪੱਖੀ ਉਦੇਸ਼ ਆ ਉਹ ਗਾਇਬ ਹੋ ਗਿਆ।
ਜੀ
ਤੇ ਦੂਜੀ ਮੈਂ ਇਹਨੂੰ ਸਮ ਅਪ ਕਰਾਂ ਸਾਰੀ ਗੱਲ ਨੂੰ, ਤੇ ਜ਼ਿੰਮੇਵਾਰੀ ਵਾਲਾ ਪੱਖ ਜਿਹੜਾ ਉਹ ਬਿਲਕੁਲ ਗਾਇਬ ਹੋ ਚੁੱਕਾ ਵਾ ਇਹਦੇ ਵਿੱਚੋਂ। ਬਹੁਤ ਹੀ ਗੈਰ ਜ਼ਿੰਮੇਵਾਰ ਲੋਕ, ਗੈਰ ਤਜਰਬੇਕਾਰ ਲੋਕ ਕਹਿ ਲਓ, ਜਿਨ੍ਹਾਂ ਦੀ ਸਮਾਜਿਕ ਖੇਤਰ ਦੇ ਵਿੱਚ ਕੋਈ ਪਿੱਠ ਭੂਮੀ ਨਹੀਂ ਆ, ਕੋਈ ਕੰਮ ਨਹੀਂ ਹੈ, ਕੋਈ ਜ਼ਿੰਮੇਵਾਰੀ ਨਹੀਂ, ਕੋਈ ਸੋਚ ਨਹੀਂ ਆ, ਉਹ ਲੋਕ ਪੱਤਰਕਾਰੀ ਦੇ ਉੱਤੇ ਹਾਵੀ ਹੋਏ ਪਏ ਨੇ ਇਸ ਵਕਤ।
ਜੀ ਜੀ
ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਇਹ ਬਹੁਤ ਥੋੜੀ ਗਿਣਤੀ ਵਿੱਚ ਹੁੰਦੇ ਜਿਹੜੇ ਬਹੁਤ ਜ਼ਿੰਮੇਵਾਰੀ ਨਾਲ ਪੱਤਰਕਾਰੀ ਕਰ ਰਹੇ ਨੇ ਲੋਕ, ਜਿਹੜੇ ਸਮਾਜ ਦੇ ਵਿੱਚ ਆਪਣੀ ਕੀ ਭੂਮਿਕਾ ਹੈ ਉਹਨਾਂ ਦੀ, ਹਾਂ ਪੱਖੀ, ਲੋਕ ਪੱਖੀ, ਉਹਨੂੰ ਛੱਡ ਕੇ ਤੇ ਸਿਰਫ ਤੇ ਸਿਰਫ ਇਹਨੂੰ ਇੱਕ ਜ਼ਰੀਆ ਬਣਾ ਰਹੇ ਆ ਪਾਵਰ ਦਾ ਤੇ ਪੈਸੇ ਦਾ, ਉਹ ਲੋਕ ਇਹਦਾ ਨੁਕਸਾਨ ਕਰ ਰਹੇ ਆ।
ਜੀ ਹੂੰ ਜੀ ਹੂੰ
ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੇ ਹੱਦ ਤੱਕ ਗਿਰਾਵਟ ਆਈ ਆ ਮਿਆਰਾਂ ਦੇ ਵਿੱਚ ਤੇ ਉਦੇਸ਼ਾਂ ਦੇ ਵਿੱਚ ਤੇ ਸਿੰਸੈਰਿਟੀ ਦੇ ਵਿੱਚ, ਇਮਾਨਦਾਰੀ ਦੇ ਵਿੱਚ, ਪੱਤਰਕਾਰੀ ਦੇ ਵਿੱਚ ਕਹਿ ਸਕਦੇ
ਜੀ ਜੀ। ਜਿਵੇਂ ਗੋਦੀ ਮੀਡੀਆ ਵਿਕਸਿਤ ਹੋ ਗਿਆ ਸ਼ਬਦ ਗੋਦੀ ਮੀਡੀਆ, ਗੋਦੀ ਮੀਡੀਆ ਤੋਂ ਹੇਠਾਂ ਸੂਬੇ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਨਵਾਂ ਨਾਂ ਹੋਰ ਵੀ ਰੱਖਿਆ ਜਾ ਸਕਦਾ?
ਜੀ।
ਦੇਖੋ, ਗੋਦੀ ਮੀਡੀਆ ਦਾ ਭਾਵ ਤੇ ਇਹ ਆ ਕਿ ਜਿਹੜਾ ਸਰਕਾਰ ਦੀ ਗੋਦ ਦੇ ਵਿੱਚ ਬੈਠ ਕੇ ਨਿੱਘ ਮਾਣਨਾ, ਸਹੂਲਤਾਂ ਲੈਣੀਆਂ, ਪੈਸਾ ਤੇ ਪਾਵਰ ਦਾ ਆਨੰਦ ਮਾਣਨਾ ਜੀ, ਚਮਕ ਦਮਕ ਵਾਲੀ ਜ਼ਿੰਦਗੀ ਮਾਣਨਾ, ਬੜੇ ਵਧੀਆ ਸੈਲਰੀਆਂ, ਵਧੀਆ ਤਨਖਾਹਾਂ ਤੇ ਹੋਰ ਐਸ਼ ਪ੍ਰਸਤੀਆਂ ਜਿਹੜੀਆਂ ਮਾਣਨਾ।
ਜੀ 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 ਹਮ
ਉਹ ਗੋਦੀ ਮੀਡੀਆ ਨੂੰ ਤੁਸੀਂ ਪੰਜਾਬੀ ਗੋਦੀ ਮੀਡੀਆ ਵੀ ਕਹਿ ਸਕਦੇ ਆ।
ਜੀ
ਜੇ ਕਿਸੇ ਸੂਬੇ ਦੀ ਗੱਲ ਆ ਤੇ ਉਸ ਭਾਸ਼ਾ ਦੇ ਵਿੱਚ ਜਿਹੜੇ ਇਸ ਇਸ ਪੱਧਰ ਦੇ, ਇਸ ਮਿਆਰ ਦੇ ਪੱਤਰਕਾਰ ਹੋਣਗੇ ਜਾਂ ਪੱਤਰਕਾਰੀ ਕਰਦੇ ਹੋਣਗੇ, ਉਹਨਾਂ ਵਾਸਤੇ ਉਸ ਭਾਸ਼ਾ ਦੇ, ਜਿਵੇਂ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਹਾਂ ਆਪਾਂ ਤੇ ਆਪਾਂ ਪੰਜਾਬੀ ਗੋਦੀ ਮੀਡੀਆ ਕਹਿ ਰਹੇ ਹਾਂ।
ਜੀ ਹਮ ਜੀ
ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਹੋਣਗੇ ਜਿਹੜੇ ਸੂਬਾ ਸਰਕਾਰ ਦੀ ਗੋਦ ਦੇ ਵਿੱਚ ਬੈਠ ਕੇ ਆਨੰਦ ਲੈਂਦੇ ਹੋਣਗੇ ਤੇ ਹੈਗੇ ਵੀ ਨੇ।
ਹਮ ਜੀ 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 ਸੁਖਦੀਪ ਜੀ, ਪੱਤਰਕਾਰੀ ਦੇ ਮਿਆਰ ਨੂੰ ਹੇਠਾਂ ਵਾਲੇ ਪਾਸੇ ਕਿਉਂ ਡਿੱਗਿਆ?
ਇਹ ਦੇਖੋ, ਇਹਦੇ ਵਿੱਚ ਇੱਕ ਤੇ ਪੰਜਾਬੀ ਪੱਤਰਕਾਰੀ ਦੀ ਜੇ ਆਪਾਂ ਉਸ ਸੰਦਰਭ 'ਚ ਗੱਲ ਕਰਦੇ ਹਾਂ ਤੇ ਮਾਨ ਸਾਹਿਬ ਇਹਦੇ ਵਿੱਚ ਇਹ ਆ ਕਿ ਇਹ ਪੰਜਾਬੀ ਪੱਤਰਕਾਰੀ ਦੇ ਵਿੱਚ ਜਿਹੜੇ ਅਖਬਾਰਾਂ ਨੇ, ਪਹਿਲਾਂ ਅਖਬਾਰਾਂ ਸੀਗੀਆਂ, ਪ੍ਰਿੰਟ ਮੀਡੀਆ ਚੱਲਦਾ ਸੀਗਾ, ਹੁਣ ਤੇ ਬੜਾ ਕੁਛ ਆ ਗਿਆ।
ਹਮ
ਉਹਦੇ ਵਿੱਚ ਜਿਹੜਾ ਉਹਨਾਂ ਨੂੰ ਤਨਖਾਹਾਂ ਦੇਣੀਆਂ, ਭੱਤੇ ਦੇਣੇ, ਉਹਨਾਂ ਨੂੰ ਸਹੂਲਤਾਂ ਦੇਣੀਆਂ, ਉਹ ਬਹੁਤ ਹੀ ਨਾ ਦੇ ਬਰਾਬਰ ਸੀਗੀਆਂ।
ਜੀ।
ਮਿਆਰ ਉਦੋਂ ਡਿੱਗਦਾ ਆ, ਇੱਕ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਤਜਰਬੇਕਾਰ ਜਾਂ ਸਿੱਖਿਅਤ ਪੱਤਰਕਾਰ, ਦੋਨਾਂ ਨੂੰ ਮੇਲ ਲਈਏ ਆਪਾਂ ਤੇ ਉਹਦੇ ਵਿੱਚ ਇਹ ਹੁੰਦਾ ਕਿ ਜਿਹੜੇ ਸਮਾਜਿਕ ਤੌਰ ਤੇ ਕਿਸੇ ਸੋਚ ਨਾਲ ਸੰਬੰਧਿਤ ਸੀ, ਮੈਂ ਰਾਜਸੀ ਸੋਚ ਦੀ ਗੱਲ ਨਹੀਂ ਕਰ ਰਿਹਾ ਜੀ, ਸਮਾਜਿਕ ਤੌਰ ਤੇ ਕਿਸੇ ਚੰਗੀ ਸੋਚ ਨਾਲ ਸੰਬੰਧਿਤ ਸੀਗੇ, ਸਿੱਖਿਅਤ ਸੀ, ਤਜਰਬੇਕਾਰ ਸੀ, ਜਿਨ੍ਹਾਂ ਨੇ ਕੋਈ ਡਿਪਲੋਮਾ, ਕੋਈ ਡਿਗਰੀ, ਕੋਈ ਕੋਰਸ ਕੋਰਸ ਕੋਈ ਮਾਸਟਰ ਡਿਗਰੀ ਕੀਤੀ ਆ, ਉਹਨਾਂ ਪੱਤਰਕਾਰਾਂ ਦੀ ਘਾਟ ਫੀਲਡ ਦੇ ਵਿੱਚ ਮਹਿਸੂਸ ਹੋਣੀ ਤੇ ਪੰਜਾਬੀ ਪੱਤਰਕਾਰੀ, ਪੰਜਾਬੀ ਅਖਬਾਰਾਂ, ਪੰਜਾਬੀ ਮੀਡੀਆ ਅਦਾਰਿਆਂ ਵੱਲੋਂ ਉਹਨਾਂ ਨੂੰ ਚੰਗਾ ਜਿਹੜਾ ਉਹਨਾਂ ਦੇ ਗੁਜ਼ਰ ਬਸਰ ਵਾਸਤੇ ਚੰਗਾ ਹੋਵੇ, ਉਹ ਉਹਨਾਂ ਮਿਹਨਤਾਂ ਨਾਲ ਨਾ ਦੇਣਾ, ਉਹਦੇ ਕਰਕੇ ਮਿਆਰ ਦਾ ਇੱਕ ਪੱਧਰ ਤੇ ਇਹ ਆ ਗਿਆ ਕਿ ਜਦੋਂ ਇਹਦੇ ਵਿੱਚ ਦੇਖਦੇ ਆ ਕਿ ਹੋਰ ਕੋਈ ਨਹੀਂ ਗਾ ਤੇ ਚੌਥਾ ਥੰਮ੍ਹ ਦੀ ਆਪਾਂ ਗੱਲ ਕਰਦੇ ਹਾਂ, ਉਸਤਤ ਕਰਦੇ ਹਾਂ, ਸਮਾਜ ਦੇ ਵਿੱਚ ਸਤਿਕਾਰਯੋਗ ਰੁਤਬਾ ਹੁੰਦਾ ਸੀ ਪੱਤਰਕਾਰ ਦਾ, ਤੇ ਇਹਦੇ ਵਿੱਚ ਬਹੁਤ ਸਾਰੇ ਉਸ ਤਰ੍ਹਾਂ ਦੇ ਲੋਕ ਬਲੈਕਮੇਲਰ ਵੀ ਆ ਗਏ, ਜਿਹੜੇ ਪੈਸਾ ਕਮਾਉਣਾ ਚਾਹੁੰਦੇ ਸੀ ਉਹ ਵੀ ਆ ਗਏ, ਤੇ ਜਿਹੜੇ ਪਾਵਰ ਦਾ ਆਨੰਦ ਮਾਣਨਾ ਚਾਹੁੰਦੇ ਸੀ ਉਹ ਵੀ ਆ ਗਏ।
ਜੀ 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 ਹਮ ਜੀ ਜੀ
ਮਿਆਰ ਇਸ ਤਰ੍ਹਾਂ ਰਲ ਮਿਲ ਕੇ ਕਈ ਪੱਖਾਂ ਜਿਹੜੇ ਪੱਖ ਜਿਹੜੇ ਰਲ ਗਏ ਨੇ, ਉਹਨਾਂ ਕਾਰਨ ਜਿਹੜਾ ਡਿੱਗਿਆ।
ਜੀ ਪੱਤਰਕਾਰਾਂ ਨੂੰ ਅਖਬਾਰਾਂ ਦੇ ਦਫ਼ਤਰਾਂ ਤੋਂ ਜਾਂ ਟੀਵੀ ਚੈਨਲਾਂ ਦੇ ਦਫ਼ਤਰਾਂ ਤੋਂ ਇਹ ਇਵਜ਼ ਕਿਵੇਂ ਦਾ ਮਿਲਦਾ, ਕਿੰਨਾ ਕੁ ਮਿਲਦਾ? ਜੇ ਨਹੀਂ ਮਿਲਦਾ ਜਾਂ ਘੱਟ ਮਿਲਦਾ, ਫਿਰ ਇਹ ਜੌਬ ਕਿਉਂ ਕਰਦੇ ਆ, ਫਿਰ ਇਹ ਕੰਮ ਕਿਉਂ ਕਰਦੇ ਆ, ਇਹ ਸਵਾਲ ਹੈ।
ਜੀ, ਇਹਦੇ ਵਿੱਚ ਦੋ ਕਿਸਮ ਦੇ ਪੱਤਰਕਾਰ ਆਪਾਂ ਗਿਣ ਸਕਦੇ ਹਾਂ ਜੀ ਮਾਨ ਸਾਹਿਬ।
ਜੀ
ਇੱਕ ਤੇ ਉਹ ਲੋਕ ਜਿਹੜੇ ਕਿਸੇ ਉਦੇਸ਼ ਨੂੰ ਪ੍ਰਣਾਏ ਹੋਏ ਨੇ, ਕਿਸੇ ਸੋਚ ਨੂੰ ਪ੍ਰਣਾਏ ਹੋਏ ਨੇ, ਜਾਂ ਜਿਨ੍ਹਾਂ ਦੇ ਵਿੱਚ ਇੱਕ ਜੋਤ ਜਗਦੀ ਆ ਕਿ ਕੁਛ ਵੀ ਹੋਵੇ, ਮੈਨੂੰ ਘੱਟ ਪੈਸੇ ਮਿਲਣ, ਮੇਰਾ ਗੁਜ਼ਰ ਬਸਰ ਮਸੀਂ ਚੱਲਦਾ ਹੋਵੇ, ਪਰ ਮੈਂ ਫੇਰ ਵੀ ਸਮਾਜ ਦੇ ਵਿੱਚ ਆਪਣੀ ਉਸ ਜ਼ਿੰਮੇਵਾਰੀ ਨੂੰ ਕਦੀ ਅੱਖੋਂ ਪਰੋਖੇ ਨਹੀਂ ਕਰਨਾ ਤੇ ਮੈਂ ਕੁਛ ਨਾ ਕੁਛ ਕਰਦੇ ਰਹਿਣਾ ਚੰਗਾ, ਉਸਾਰੂ ਤੇ ਹਾਂ ਪੱਖੀ, ਜਿਹੜਾ ਲੋਕਾਂ ਵਾਸਤੇ ਚੰਗਾ ਹੋਵੇ ਤੇ ਮਿਸਾਲੀ ਹੋਵੇ ਤੇ ਮੈਨੂੰ ਮਾਨਸਿਕ ਤਸੱਲੀ ਹੋਵੇ।
ਜੀ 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 ਜੀ
ਇਸ ਤਰ੍ਹਾਂ ਦੇ ਪੱਤਰਕਾਰ ਵੀ ਹੈਗੇ ਨੇ ਜਿਹੜੇ ਕਰ ਰਹੇ ਨੇ ਬਹੁਤ ਘੱਟ ਮਿਹਨਤਾਨੇ ਦੇ ਉੱਤੇ, ਬਹੁਤ ਘੱਟ ਕਮਾਈ ਦੇ ਉੱਤੇ, ਬਹੁਤ ਘੱਟ ਤਨਖਾਹ ਦੇ ਉੱਤੇ।
ਜੀ
ਦੂਜੇ ਪਾਸੇ ਉਹ ਲੋਕ ਨੇ ਜਿਹੜੇ ਫੇਰ ਵੀ, ਜਿਵੇਂ ਆਪਾਂ ਦੂਜਾ ਪੱਖ ਜਿਹੜਾ ਕਹਿ ਰਹੇ ਹਾਂ, ਦੂਜਾ ਵਰਗ ਜਿਹੜਾ, ਉਹ ਇਹ ਆ ਕਿ ਜੇ ਪੈਸੇ ਨਹੀਂ ਮਿਲਦੇ ਤੇ ਕੋਈ ਗੱਲ ਨਹੀਂ, ਕੈਮਰਾ ਚੁੱਕਿਆ ਜਾਂ ਮਾਈਕ ਚੁੱਕਿਆ ਜਾਂ ਪੈਨ ਕਲਮ ਪੈਨ ਦਵਾਤ ਚੁੱਕੀ, ਜੋ ਵੀ ਜਿਸ ਤਰ੍ਹਾਂ ਜੇ ਉਹ ਪ੍ਰਿੰਟ ਦੇ ਵਿੱਚ ਆ, ਤੇ ਸਮਾਜ ਦੇ ਵਿੱਚ ਉਹਨਾਂ ਪੱਖਾਂ ਨੂੰ ਇੱਕ ਜਿਵੇਂ ਐਡਵਰਟਾਈਜ਼ਮੈਂਟ ਵਾਲਾ ਪੱਖ ਵੱਖਰਾ ਹੈ ਕਿ ਉਹ ਇਸ਼ਤਿਹਾਰ ਲੈਂਦੇ ਨੇ, ਉਹਨੂੰ ਆਪਾਂ ਕਿਸੇ ਹੱਦ ਤੱਕ ਮਾਫ ਕਰ ਸਕਦੇ ਹਾਂ ਕਿਉਂਕਿ ਅਖਬਾਰਾਂ ਲਈ, ਮੀਡੀਆ ਅਦਾਰਿਆਂ ਲਈ ਜ਼ਰੂਰੀ ਹੈ।
ਜੀ ਹੂੰ
ਜੇ ਪੱਤਰਕਾਰ ਆਪਣੇ ਸਿਰ ਤੇ ਕੋਈ ਚੈਨਲ ਚਲਾ ਰਿਹਾ ਜਾਂ ਕੋਈ ਅਖਬਾਰ ਚਲਾ ਰਿਹਾ ਜਾਂ ਮੈਗਜ਼ੀਨ ਚਲਾ ਰਿਹਾ, ਉਹਦੇ ਵਾਸਤੇ ਜ਼ਰੂਰੀ ਹੈ, ਰੀੜ੍ਹ ਦੀ ਹੱਡੀ ਉਹਦੀ। ਪਰ ਜਿਹੜਾ ਜਿਹੜਾ ਇੱਕ ਤਰੀਕਾ ਨਵਾਂ ਚੱਲ ਰਿਹਾ ਕਿ ਬਲੈਕਮੇਲਿੰਗ ਵਾਲਾ, ਲੋਕਾਂ ਨੂੰ ਡਰਾ ਕੇ ਕਿਸੇ ਦੀ ਕੋਈ ਛੋਟੀ ਮੋਟੀ ਗਲਤੀ ਫੜ ਕੇ ਉਹਨੂੰ ਬਲੈਕਮੇਲ ਕਰਨਾ ਤੇ ਨਾਲ ਅਫਸਰਾਂ ਨਾਲ ਸਾਂਝ ਰੱਖ ਕੇ ਕੋਈ ਇਸ ਤਰ੍ਹਾਂ ਦਾ ਮੇਲ ਮਿਲਾਪ ਰੱਖ ਕੇ ਤੇ ਜਿਹੜੇ ਗਲਤ ਕੰਮ ਦੇ ਵਿੱਚ ਇਨਵੋਲਵ ਹੋਣਾ, ਆਪਾਂ ਬਹੁਤ ਸਾਰਾ ਦੇਖਦੇ ਹਾਂ।
ਜੀ। ਹੂੰ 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 ਜੀ।
ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਚੱਲਿਆ ਪਿੱਛੇ ਜੇ ਕਿ ਦਵਾਈਆਂ ਦਾ ਡਰੱਗ ਰੈਕਟ ਇੱਕ ਵੱਡਾ ਪੱਤਰਕਾਰ ਚਲਾ ਰਿਹਾ ਸੀਗਾ, ਉਹਦਾ ਸਰਗਣਾ ਸੀਗਾ, ਉਹ ਪੱਤਰਕਾਰੀ ਦੀ ਆੜ ਦੇ ਵਿੱਚ ਲਾਇਆ ਜਾ ਰਿਹਾ ਸੀਗਾ, ਹੁਣ ਉਹ ਭਗੌੜਾ ਆ।
ਹੂੰ ਹੂੰ ਜੀ।
ਸੋ ਇਸ ਤਰ੍ਹਾਂ ਦੀਆਂ ਬੜੀਆਂ ਮਿਸਾਲਾਂ ਆਪਾਂ ਦੇ ਸਕਦੇ ਹਾਂ।
ਜੀ।
ਅੰਮ੍ਰਿਤਸਰ ਦੀ ਮਿਸਾਲ ਮੈਂ ਤਾਂ ਦਿੱਤੀ ਕਿ ਮੈਂ ਇੱਥੋਂ ਨੂੰ ਬਿਲੋਂਗ ਕਰਦਾ ਅੰਮ੍ਰਿਤਸਰ ਨੂੰ।
ਜੀ।
ਇਸ ਕਰਕੇ ਇਹੋ ਜਿਹੇ ਲੋਕ ਜਿਹੜੇ ਨੇ ਉਹ ਇਸ ਅਦਾਰੇ ਦੇ ਵਿੱਚ, ਇਸ ਕਿੱਤੇ ਦੇ ਵਿੱਚ ਕਹਿ ਲਈਏ, ਇਹੋ ਜਿਹੇ ਬਹੁਤ ਲੋਕ ਆ ਰਹੇ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਤਨਖਾਹ ਭਾਵੇਂ ਨਾ ਮਿਲੇ, ਅਖਬਾਰ ਸਾਨੂੰ ਜਾਂ ਮੀਡੀਆ ਅਦਾਰਾ ਭਾਵੇਂ ਸਾਨੂੰ ਇੱਕ ਰੁਪਈਆ ਵੀ ਨਾ ਦੇਵੇ, ਅਸੀਂ ਆਪਣੇ ਤੌਰ ਤੇ ਮੈਨੇਜ ਕਰ ਲਾਂਗੇ, ਸਾਡੀ ਮਹੀਨੇ ਦੀ ਇੰਨੀ ਕੁ ਕਮਾਈ ਅਸੀਂ ਕਰ ਸਕਦੇ ਹਾਂ ਵਧੀਆ।
ਜੀ।
ਉਹ ਫਿਰ ਕਿੱਦਾਂ ਕਰਦੇ ਨੇ ਕਮਾਈ? ਉਹ ਸਾਰੇ ਤਰੀਕੇ ਜਿਹੜੇ ਨੇ ਉਹ ਗੈਰ ਵਾਜਬ ਤਰੀਕੇ ਨਾਲ ਹੀ ਕਮਾਈ ਹੋ ਸਕਦੀ ਹੈ।
ਜੀ ਜੀ ਸਿੱਧੂ ਸਾਹਿਬ, ਪੱਤਰਕਾਰੀ ਦਾ ਰਾਜਨੀਤੀ 'ਚ ਵੀ ਕੋਈ ਰੋਲ ਹੁੰਦਾ? ਉਹ ਰੋਲ ਕਿਵੇਂ ਦਾ ਹੁੰਦਾ? ਕੀ ਚੰਗੀ ਪੱਤਰਕਾਰੀ ਰਾਜਨੀਤੀ ਨੂੰ ਕਿਸੇ ਤਰੀਕੇ ਅਬਜ਼ਰਵ ਕਰਦੀ ਹੈ, ਨਿਗਰਾਨ ਕਰਦੀ ਹੈ ਜਾਂ ਉਹਨੂੰ ਚੰਗਾ ਕਰਨ ਲਈ ਕੰਮ ਕਰਦੀ ਹੈ?
ਜੀ
ਇਹ ਇਹ ਦੱਸੋ ਮੈਨੂੰ ਜਰਾ।
ਰਹਿਮਾਨ ਸਾਹਿਬ, ਦੇਖੋ, ਰਾਜਨੀਤੀ ਤੇ ਪੱਤਰਕਾਰੀ ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੇ।
ਜੀ।
ਕਈ ਮੇਰੀ ਗੱਲ ਸੁਣ ਕੇ ਬਹੁਤ ਹੈਰਾਨੀ ਹੋਊ ਕਈਆਂ ਨੂੰ ਕਿ ਵੱਖ ਨਹੀਂ ਹੋ ਸਕਦੇ, ਪਰ ਇੱਕ ਇੱਕ ਪੈਰਲਲ ਇਹ ਚੱਲਣ ਵਾਲੀ ਚੀਜ਼ਾਂ ਨੇ, ਇਹ ਇੱਕ ਲਾਈਨ ਤੇ ਨਹੀਂ ਚੱਲ ਸਕਦੀਆਂ।
ਜੀ ਜੀ।
ਇੱਕ ਰਿਸਪੈਕਟੇਬਲ ਡਿਸਟੈਂਸ ਪੱਤਰਕਾਰ ਨੂੰ ਰਾਜਨੀਤੀ, ਰਾਜਨੀਤਿਕ ਲੋਕਾਂ ਤੋਂ ਰੱਖਣਾ ਚਾਹੀਦਾ, ਇੱਕ ਸਨਮਾਨਯੋਗ ਜਿਹੜਾ ਉਹਨਾਂ ਨਾਲ ਵਖਰੇਵਾਂ ਜਿਹੜਾ ਰੱਖਣਾ ਪੈਣਾ ਵਾ। ਪੱਤਰਕਾਰੀ ਜਿਵੇਂ ਪਹਿਲਾਂ ਕਿਹਾ ਕਿ ਜਿਹੜਾ ਵਾਚ ਡੌਗ ਆਪਾਂ ਕਹਿੰਦੇ ਇਹਨੂੰ, ਪੱਤਰਕਾਰਤਾ ਨੂੰ, ਇਹ ਚੌਕੀਦਾਰਾ ਕਰਨਾ ਸਮਾਜ ਦਾ।
ਜੀ ਜੀ ਜੀ
ਰਾਜਨੀਤੀ ਦੇਸ਼ ਦੀ ਡਰਾਈਵਿੰਗ ਸੀਟ ਤੇ ਬੈਠੀ ਆ ਤੇ ਦੇਸ਼ ਦਾ, ਦੇਸ਼ ਨੂੰ, ਦੇਸ਼ ਦੀ ਗੱਡੀ ਨੂੰ ਚਲਾਉਣ ਵਾਲਾ ਜਿਹੜਾ ਡਰਾਈਵਰ ਆ ਉਹ ਕਿਵੇਂ ਚਲਾ ਰਿਹਾ ਵਾ, ਉਹਦਾ ਕੀ ਕਰਨਾ ਵਾ, ਉਹ ਸਹੀ ਆ ਕਿ ਗਲਤ ਆ, ਉਹਦੀ ਕੰਪਲੇਂਟ ਕਰਨੀ ਆ, ਉਹਨੂੰ ਉਹਦੀ ਖਿਚਾਈ ਕਰਨੀ ਆ, ਉਹਨੂੰ ਸਵਾਲ ਜਵਾਬ ਕਰਨੇ ਆ, ਉਹਨੂੰ ਜ਼ਿੰਮੇਵਾਰੀ ਉਹਦੀ ਆਇਦ ਕਰਨੀ ਉੱਤੇ, ਉਹ ਪੱਤਰਕਾਰੀ ਦਾ ਕੰਮ ਆ।
ਜੀ। ਜੀ।
ਸੋ ਪੱਤਰਕਾਰੀ ਤੋਂ ਬਿਨਾਂ ਰਾਜਨੀਤੀ ਨਹੀਂ ਤੇ ਰਾਜਨੀਤੀ ਤੋਂ ਬਿਨਾਂ ਪੱਤਰਕਾਰੀ ਨਹੀਂ। ਪਰ ਦੂਜਾ ਪੱਖ ਫਿਰ ਆ ਜਾਂਦਾ ਕਿ ਜਦੋਂ ਪੱਤਰਕਾਰੀ ਦੇ ਉੱਤੇ ਰਾਜਨੀਤੀ ਹਾਵੀ ਹੋ ਜਾਂਦੀ ਆ, ਜਾਂ ਜਿਵੇਂ ਗੋਦੀ ਮੀਡੀਆ ਤੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ, ਜਾਂ ਰਾਜਨੀਤੀ ਦੇ ਉੱਤੇ ਪੱਤਰਕਾਰੀ ਦਾ ਇੰਨਾ ਜ਼ਿਆਦਾ ਦਬਾਅ ਪੈ ਜਾਣਾ।
ਜੀ। ਜੀ।
ਕਿਸੇ ਵੇਲੇ ਆਪਾਂ ਪੰਜਾਬ ਦੇ ਵਿੱਚ ਸਰਕਾਰਾਂ ਦੇਖਦੇ ਰਹੇ ਹਾਂ ਕਿ ਕਿਸੇ ਇੱਕ ਅਖਬਾਰ ਦੇ ਸਿਰ ਦੇ ਉੱਤੇ ਹੀ ਉਹ ਸਾਰਾ ਕੁਝ ਚੱਲਦਾ ਹੁੰਦਾ ਸੀਗਾ, ਉਹ ਦੌਰ ਵੀ ਆਪਾਂ ਦੇਖਿਆ ਹੀ ਆ।
ਹੂੰ ਜੀ। ਜੀ।
ਸੋ ਦੋਵੇਂ ਪੱਖ ਇਸ ਤਰੀਕੇ ਨਾਲ ਜਿਹੜਾ ਲੋੜੋਂ ਵੱਧ ਨਿਰਭਰ ਹੋ ਜਾਣਾ ਜਾਂ ਲੋੜੋਂ ਵੱਧ ਦਖਲਅੰਦਾਜ਼ੀ ਜਾਂ ਲੋੜੋਂ ਵੱਧ ਪ੍ਰਭਾਵ ਜਾਂ ਦਬਾਅ ਹੋ ਜਾਣਾ, ਉਹ ਉਹ ਮਾੜਾ।
ਜੀ। ਜੀ।
ਵੈਸੇ ਪੱਤਰਕਾਰੀ ਦਾ ਰਾਜਨੀਤੀ ਨਾਲ ਸੰਬੰਧ ਕਿਸੇ ਵੀ ਪੱਖ ਤੋਂ ਤੋੜਿਆ ਨਹੀਂ ਜਾ ਸਕਦਾ, ਪਰ ਉਹ ਤਾਂ ਆ ਜੇ ਪੱਤਰਕਾਰੀ ਆਪਣੀ ਜ਼ਿੰਮੇਵਾਰੀ ਨੂੰ ਅਦਾਰੇ ਜਿਹੜੇ ਨੇ ਆਪਣੀ ਜ਼ਿੰਮੇਵਾਰੀ ਨੂੰ, ਲੋਕ ਪੱਖੀ ਜ਼ਿੰਮੇਵਾਰੀ ਨੂੰ ਯਾਦ ਰੱਖਣ ਤੇ ਸਦਾ ਹੀ ਉਹਦੇ ਤੇ ਉਸ ਲਾਈਨ ਦੇ ਉੱਤੇ ਚੱਲਦੇ ਰਹਿਣ।
ਜੀ। ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ, ਤੁਹਾਡਾ ਬਹੁਤ।
ਜੀ ਸ਼ੁਕਰੀਆ ਜੀ ਮਾਸਟਰ।
ਪੱਤਰਕਾਰ ਸੁਖਦੀਪ ਸਿੰਘ ਸਿੱਧੂ, ਜਿਹੜੇ ਅੰਮ੍ਰਿਤਸਰ ਸਟੇਸ਼ਨ ਤੋਂ ਕਿਸੇ ਵੇਲੇ ਸਰਮੌਰ ਪੱਤਰਕਾਰੀ ਵਿੱਚ ਕਾਬਲ ਪੱਤਰਕਾਰੀ ਲਈ ਜਾਣੇ ਜਾਂਦੇ ਸਨ। ਇਹਨਾਂ ਦੀ ਪੱਤਰਕਾਰੀ ਬੜੀ ਸਰਗਰਮ ਸੀ। ਇਹਨਾਂ ਨੇ ਹਮੇਸ਼ਾ ਹੀ ਪੰਜਾਬੀ ਪੱਤਰਕਾਰੀ ਨਾਲ ਵਫਾ ਕਮਾਉਂਦਿਆਂ ਆਪਣੇ ਆਪ ਦੀ ਕਦੇ ਪਰਵਾਹ ਨਹੀਂ ਕੀਤੀ।